ਸਾਹਮਣੇ ਉਹ ਲਿਖਿਆ ਮੋਚੀ ਰੈਮੰਡ ਸ਼ਾਪ, ਤੇ ਇਧਰਲੇ ਪਾਸੇ ਜਿਹੜਾ Reebok ਵਾਲੀ ਆ ਸ਼ਾਪ। ਤੇ ਇਹ ਸਾਰੇ ਜਿਹੜੇ ਬ੍ਰਾਂਡ ਆ ਤੁਹਾਨੂੰ ਇਸੇ ਮਾਲ ਰੋਡ ਤੇ ਜਿਹੜਾ ਮਰਜ਼ੀ ਬ੍ਰਾਂਡ ਲੱਭ ਲਓ ਬਾਈ, ਬਾਹਰਲਾ ਅੰਦਰਲਾ, ਤੁਹਾਨੂੰ ਸਾਰੇ ਬ੍ਰਾਂਡ ਜਿਹੜੇ ਇੱਥੇ ਮਿਲ ਜਾਣਗੇ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਬਠਿੰਡੇ ਦਾ ਜਿਹੜਾ ਮਾਲ ਰੋਡ, ਤੇ ਇਹਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਬ੍ਰਾਂਡ ਬ੍ਰਾਂਡਡ ਜਿਹੜੀਆਂ ਸ਼ਾਪ ਹੈਗੀਆਂ, ਸ਼ੋਰੂਮ ਹੈਗੇ ਆ, ਉਹ ਸਾਨੂੰ ਆਪਾਂ ਤੁਹਾਨੂੰ ਇਸ ਵਲੌਗ ਦੇ ਵਿੱਚ ਵਿਖਾਵਾਂਗੇ। ਤੇ ਬਣੇ ਰਿਹਾ ਜੋ ਵਲੌਗ ਦੇ ਨਾਲ ਤੇ ਲੈ ਕੇ ਚੱਲਦੇ ਤੁਹਾਨੂੰ ਮਾਲ ਰੋਡ ਤੇ। ਇਹ ਹੈਗਾ ਜੀ ਹਨੂਮਾਨ ਚੌਂਕ ਤੇ ਸਾਹਮਣੇ ਹੀ ਇਹਦੇ ਜਿਹੜੇ ਸਟੇਡੀਅਮ ਬਣਿਆ ਹੋਇਆ ਉਹ ਸਾਹਮਣੇ ਉਧਰਲੇ ਪਾਸੇ, ਤੇ ਇਧਰਲੇ ਪਾਸੇ ਨੂੰ ਬੱਸ ਸਟੈਂਡ ਰਹਿ ਜਾਂਦਾ ਵਾ, ਤੇ ਇਧਰਲੇ ਪਾਸੇ ਨੂੰ ਜਿਹੜੇ ਪਾਸੇ ਸਕੋਰਪੀਓ ਆ ਰਹੀ ਆ ਸਾਹਮਣੇ ਉਹ ਬੱਸ ਖੜੀ ਰੋਡਵੇਜ, ਉਧਰਲੇ ਪਾਸੇ ਨੂੰ ਜੈਤੋ ਫਰੀਦਕੋਟ ਵਾਲਾ ਰਸਤਾ। ਤੇ ਇਹ ਹੈਗਾ ਜਿਹੜਾ ਮਾਲ ਰੋਡ, ਤੇ ਇੱਥੇ ਆਪਾਂ ਤੁਹਾਨੂੰ ਦਿਖਾਉਣੇ ਆ। ਨਾਲ ਹੀ ਜਦੋਂ ਹਨੂਮਾਨ ਚੌਂਕ ਦੇ ਸਾਹਮਣੇ ਬਿਲਕੁਲ ਜਿਹੜਾ ਉਹ ਅੰਮ੍ਰਿਤਸਰੀ ਕੁਲਚਾ ਮਿਲਦਾ ਵਾ, ਤੇ ਇਧਰਲੇ ਪਾਸੇ ਜਗਤ ਪਗੜੀ ਸੈਂਟਰ, ਇਧਰਲੇ ਪਾਸੇ ਨਾਲ ਹੀ ਆ ਪੱਗਾਂ ਹੀ ਪੱਗਾਂ ਸਮਝ ਲਓ ਇਹਨਾਂ ਕੋਲੇ, ਹਰ ਇੱਕ ਕਲਰ ਵੀ ਤੁਹਾਨੂੰ ਮਿਲ ਜੂਗਾ। ਜਗਤ ਜਿਹੜਾ ਪਗੜੀ ਸੈਂਟਰ ਇਸੇ ਨਾਲ ਬਣਿਆ ਹੋਇਆ ਵਾ, ਤੇ ਇਸੇ ਰੋਡ ਤੇ ਹੀ ਜਿਹੜਾ ਰੇਲਵੇ ਸਟੇਸ਼ਨ ਬਣਿਆ ਹੋਇਆ ਵਾ, ਤੇ ਗੋਲ ਡਿੱਗੀ ਆ ਉਹ ਵੀ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ। ਤੇ ਇਧਰਲੇ ਪਾਸੇ ਹਰਮਨ ਅੰਮ੍ਰਿਤਸਰੀ ਕੁਲਚਾ, ਅੰਮ੍ਰਿਤਸਰੀ ਕੁਲਚਾ ਉਹ ਸਾਹਮਣੇ ਲਿਖਿਆ ਹੋਇਆ ਵਾ। Hotel V R C city heart ਇੱਥੇ ਬਣਿਆ ਹੋਇਆ ਰੈਸਟੋਰੈਂਟ। ਇਧਰਲੇ ਪਾਸੇ ਬਲਦੇਵ ਦੀ ਹੱਟੀ, ਫੈਸ਼ਨ ਵਰਲਡ ਤੇ ਰੈਮੰਡ ਦਾ ਕੱਪੜਾ ਜਿਹੜਾ, ਤੇ ਪੰਜਾਹ ਪਰਸੈਂਟ ਡਿਸਕਾਊਂਟ ਜਿਹੜਾ ਉਹਨਾਂ ਦਾ ਲਾਇਆ ਹੋਇਆ ਵਾ। ਰੈਮੰਡ ਦਾ ਜਿਹੜਾ ਕੱਪੜਾ ਹਰ ਇੱਕ ਪਾਸੇ ਹੀ ਤੁਹਾਨੂੰ ਮਿਲ ਜਾਊਗਾ। ਵਾਹਵਾ ਇੱਥੇ ਹੈਗੇ, ਮੈਂ ਵੇਖੇ ਸੀ ਹੈਗਾ ਪਹਿਲਾਂ ਵੀ ਦੁਕਾਨਾਂ, ਤੇ ਉਹ ਵਾਹਵਾ ਜਿਹੜੀਆਂ ਇੱਥੇ ਦੁਕਾਨਾਂ ਹੈਗੀਆਂ ਵਾ। ਬਲੈਕ ਬੇਰੀ ਦੇ ਜਿਹੜੇ ਸ਼ੋਰੂਮ, ਜੋੜਾਂ ਹੱਡੀਆਂ ਦੇ ਔਰਤ ਰੋਗਾਂ ਦਾ ਹਸਪਤਾਲ, Cantabil ਤੇ ਟ੍ਰੈਂਡਜ ਵਿਲਾ, ਇਹ ਸਾਰੇ ਜਿਹੜੇ ਇੱਧਰਲੇ ਪਾਸੇ ਹੈਗੇ ਆ ਮਾਲ ਰੋਡ ਤੇ ਆ। ਇੱਧਰਲੇ ਪਾਸੇ ਜਿਹੜਾ ਬਜਾਜ ਬੱਚਿਆਂ ਦਾ ਹਸਪਤਾਲ ਵੀ ਬਣਿਆ ਹੋਇਆ, ਸਾਹਮਣੇ ਉਹ ਲਿਖਿਆ ਮੋਚੀ ਰੈਮੰਡ ਸ਼ਾਪ, ਤੇ ਇੱਧਰਲੇ ਪਾਸੇ ਜਿਹੜਾ Reebok ਵਾਲੀ ਆ ਸ਼ਾਪ। ਤੇ ਇਹ ਸਾਰੇ ਜਿਹੜੇ ਬ੍ਰਾਂਡ ਆ ਤੁਹਾਨੂੰ ਇਸੇ ਮਾਲ ਰੋਡ ਤੇ ਜਿਹੜਾ ਮਰਜ਼ੀ ਬ੍ਰਾਂਡ ਲੱਭ ਲਓ ਬਾਈ, ਬਾਹਰਲਾ ਅੰਦਰਲਾ, ਤੁਹਾਨੂੰ ਸਾਰੇ ਬ੍ਰਾਂਡ ਜਿਹੜੇ ਇੱਥੇ ਮਿਲ ਜਾਣਗੇ। ਇੱਧਰਲੇ ਪਾਸੇ ਆ ਗਏ ਕਲਿਆਣ ਜਵੈਲਰਜ਼, ਯਾਨੀ ਕਿ ਸੁਨਿਆਰੇ ਦੀ ਦੁਕਾਨ ਆ ਜਿਹੜੇ। ਤੇ ਫਿਰ ਇੱਧਰਲੇ ਪਾਸੇ ਸਾਹਮਣੇ ਜੋਕੀ ਵਾਲੇ ਮਾਸਕ, ਮਡੈਮ, ਇਹ ਸਾਰੇ ਜਿਹੜੇ ਬ੍ਰਾਂਡ ਇਹ ਤੁਹਾਨੂੰ ਇਸੇ ਲਾਈਨ 'ਚ ਹੀ ਮਿਲ ਜਾਣਗੇ। ਇੱਥੇ ਬਾਟਾ ਵਾਲੇ ਆ ਬਈ, ਉਹਨਾਂ ਨੇ ਜਿਹੜਾ ਪੰਜਾਹ ਪਰਸੈਂਟ ਡਿਸਕਾਊਂਟ ਲਾਇਆ ਹੋਇਆ ਵਾ। ਤੇ ਬੱਚਿਆਂ ਦੇ ਦੰਦਾਂ ਦੇ ਮਾਹਿਰ ਉਹ ਵੀ ਹਸਪਤਾਲ ਹੈਗਾ, ਗਰਗ ਡੈਂਟਲ ਕੇਅਰ, ਤੇ ਇਧਰ ਗਰਗ ਨਰਸਿੰਗ ਹੋਮ।
ਤੇ ਬਾਕੀ ਨਿੱਕੀਆਂ ਨਿੱਕੀਆਂ ਸ਼ੋਪਾਂ ਜਿਵੇਂ ਰੇਹੜੀ ਤੇ ਹੁੰਦੀਆਂ ਉਹ ਸਾਰੀਆਂ ਉਹ ਵੀ ਹੈਗੀਆਂ, ਜਰਾਬਾਂ ਜਰੂਬਾਂ ਜਿਹੜੀਆਂ ਰੱਖੀ ਬੈਠੇ ਆ, ਤੇ ਹੋਰ ਵੀ ਜਿਹੜਾ ਨੈਕ ਸੁੱਕ ਕਾਫੀ। ਇਹ ਹੈਗਾ ਜਿਹੜਾ ਦਾਸਤਾਂ ਰੈਸਟੋਰੈਂਟ, ਤੇ ਇਹਦੇ ਬਿਲਕੁਲ ਸਾਹਮਣੇ ਜਿਹੜਾ ਬਣਿਆ ਹੋਇਆ ਸ਼ਹੀਦ ਮੇਜਰ ਰਵੀ ਸਿੰਘ ਸੰਧੂ ਤੇ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਸਮਾਰਟ ਸਕੂਲ, ਤੇ ਸਾਹਮਣੇ ਉਧਰਲੇ ਪਾਸੇ ਜਿਹੜਾ ਫਾਇਰ ਬ੍ਰਿਗੇਡ ਬਣਿਆ ਹੋਇਆ ਵਾ, ਤੇ ਇਹ ਵੀ ਜਿਹੜਾ ਮਾਲ ਰੋਡ ਤੇ ਆ। ਇਹ ਜਿਹੜਾ ਸਾਹਮਣੇ ਵਾਲਾ ਚੌਂਕ ਆ ਗਿਆ, ਇਹ ਜਿਹੜਾ ਹਨੂਮਾਨ ਚੌਂਕ ਆ, ਤੇ ਇਹਦੇ ਨਾਲ ਹੀ ਜਿਹੜਾ ਫਾਇਰ ਬ੍ਰਿਗੇਡ ਇਧਰਲੇ ਪਾਸੇ ਬਣਿਆ ਹੋਇਆ ਵਾ, ਤੁਹਾਨੂੰ ਆਪਾਂ ਦਿਖਾਇਆ ਵਿੱਚ ਹਨਾ। ਤੇ ਇਧਰਲੇ ਪਾਸੇ ਜਿਹੜੀ ਹੈਗੀ ਆ ਗੋਲ ਡਿੱਗੀ, ਤੇ ਨਾਲ ਹੀ ਜਿਹੜਾ ਸਾਹਮਣੇ ਪਾਸੇ ਜਿਹੜਾ ਸਟੇਸ਼ਨ ਬਣਿਆ ਹੋਇਆ ਵਾ ਉਹ ਵੀ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ। ਇੱਥੇ ਬਣੀ ਹੋਈ ਆ ਗੁਰੂ ਤੇਗ ਬਹਾਦਰ ਕਾਰ ਜਿਹੜੀ ਟੈਕਸੀ ਯੂਨੀਅਨ, ਤੇ ਉਧਰਲੇ ਪਾਸੇ ਸਾਹਮਣੇ ਜਿਹੜਾ ਆ ਗਿਆ ਵਾ ਉਹ ਗੋਲ ਡਿੱਗੀ ਆ। ਗੋਲ ਡਿੱਗੀ ਕੋਲੇ ਵੀ ਜਿਹੜੀ ਪਾਰਕਿੰਗ ਬਣੀ ਹੋਈ ਆ, ਤੇ ਇੱਥੇ ਇੱਕ ਪੁਲਿਸ ਚੌਂਕੀ ਵੀ ਹੈਗੀ ਆ। ਇੱਥੇ ਆ ਜਾਂਦੀਆਂ ਐਨਕਾਂ ਵਾਲੀਆਂ ਦੁਕਾਨਾਂ, ਇਹ ਦੋ ਤਿੰਨ ਇਕੱਠੀਆਂ ਹੈਗੀਆਂ ਗੋਲ ਡਿੱਗੀ ਤੋਂ ਮਗਰਲੇ ਪਾਸੇ। ਤੇ ਆ ਸਾਹਮਣੇ ਜਿਹੜੀ ਗੋਲ ਡਿੱਗੀ ਮਾਰਕੀਟ ਆ, ਤੇ ਨਾਲ ਹੀ ਇਹਦੇ ਥੱਲੜੇ ਪਾਸੇ ਪੰਪ ਬਣਿਆ ਹੋਇਆ ਵਾ। ਆ ਸਾਰੀਆਂ ਜਿਹੜੀਆਂ ਐਨਕਾਂ ਵਾਲੀਆਂ ਦੁਕਾਨਾਂ ਕਾਫੀ ਆ ਜਾਂਦੀਆਂ ਇੱਥੇ, ਲਗਭਗ ਦਸ ਬਾਰਾਂ ਦੁਕਾਨਾਂ ਹੈਗੀਆਂ। ਤੇ ਐਨਕਾਂ ਵਾਲੀਆਂ ਦੁਕਾਨਾਂ ਤੋਂ ਅੱਗੇ ਜਿਹੜੀਆਂ ਪੱਛਮ ਵਾਲੀਆਂ ਦੁਕਾਨਾਂ, ਇਹ ਵੀ ਇਕੱਠੀਆਂ ਦੋ ਤਿੰਨ ਇੱਥੇ ਇਹ ਹੈਗੀਆਂ। ਗੋਲ ਡਿੱਗੀ ਇਹਨੂੰ ਤਾਂ ਕਹਿੰਦੇ ਕਿਉਂਕਿ ਇਹ ਨਾ ਜਿਹੜੀ ਮਾਰਕੀਟ ਆ ਇਹ ਇਹ ਗੋਲ ਬਣੀ ਹੋਈ ਆ, ਤੇ ਇਹਦੇ ਵਿੱਚ ਦੁਕਾਨਾਂ ਦੁਕਾਨਾਂ ਕਾਫੀ ਹੈਗੀਆਂ। ਇਧਰਲੇ ਪਾਸੇ ਹੋਟਲ ਰਿਲੈਕਸ ਇਨ ਉਹ ਬਣਿਆ ਹੋਇਆ ਵਾ, ਉਧਰਲੇ ਸਾਹਮਣੇ ਗੋਲ ਡਿੱਗੀ, ਤੇ ਇਧਰਲੇ ਪਾਸੇ ਜਿਹੜੀ ਕਾਫੀ ਉੱਚੀ ਜਿਹੜੀ ਇਮਾਰਤ ਬਣਾਈ ਜਾਂਦੇ ਹਜੇ ਪਰ ਕੰਪਲੀਟ ਨਹੀਂ ਹੋਈ। ਤੇ ਨਾਲ ਹੀ ਇਧਰਲੇ ਪਾਸੇ ਕਾਫੀ ਜਿਹੜੇ ਦਵਾਈਆਂ ਵਾਲੀਆਂ ਮੈਡੀਕਲ ਸ਼ੁਰੂ ਹੋ ਜਾਂਦੇ ਆ, ਤੇ ਇਧਰਲੇ ਪਾਸੇ ਵੀ ਹੈਗੇ ਮੈਡੀਕਲ। ਵੈਸੇ ਤਾਂ ਦੋਵੇਂ ਪਾਸੇ ਫੋਨਾਂ ਵਾਲੀਆਂ ਦੁਕਾਨਾਂ ਹੈਗੀਆਂ, ਇਧਰਲੇ ਪਾਸੇ ਵੀ ਹੈਗੀਆਂ ਹਨਾ। ਤੇ ਇਧਰਲੇ ਪਾਸੇ ਕੱਪੜਿਆਂ ਵਾਲੀਆਂ, ਬੈਗਾਂ ਵਾਲੀਆਂ ਦੁਕਾਨਾਂ, ਆਪਣਾ ਕੱਪੜੇ ਦੀਆਂ ਦੁਕਾਨਾਂ ਜਿਹੜੀਆਂ ਦੋਨੇ ਪਾਸੇ ਹੈਗੀਆਂ। ਆਹ ਦੇਖੋ ਇਧਰਲੇ ਪਾਸੇ ਬੈਗ ਬੂਗ ਪਏ ਆ ਹਨਾ। ਤੇ ਉਹ ਸਾਹਮਣੇ ਆ ਜਾਂਦਾ ਵਾ ਰੇਲਵੇ ਸਟੇਸ਼ਨ ਬਠਿੰਡੇ ਦਾ। ਆਹ ਦੇਖੋ ਇਧਰਲੇ ਪਾਸੇ ਵੀ ਕੱਪੜੇ ਦੀਆਂ ਸੇਲਾਂ ਜਿਹੀਆਂ ਲੱਗੀਆਂ ਪਈਆਂ। ਸਾਹਮਣੇ ਇਧਰਲੇ ਪਾਰਕਿੰਗ, ਇਧਰਲੇ ਪਾਸੇ ਈ ਰਿਕਸ਼ਾ ਵਾਲੇ ਖੜੇ ਆ ਕਾਫੀ, ਤੇ ਉਧਰਲੇ ਪਾਸੇ ਜਿਹੜੇ ਜਿਹੜੇ ਫੋਨਾਂ ਵਾਲੀਆਂ ਦੁਕਾਨਾਂ ਹੀ ਆ ਸਾਰੀਆਂ।
ਇੱਥੇ ਢਾਬੇ ਬਣੇ ਹੋਏ ਆ, ਨਾਲੇ ਹੋਟਲ ਬਣੇ ਹੋਏ ਆ। ਜੇ ਕਿਸੇ ਨੇ ਰੇਲਵੇ ਤੋਂ ਉਤਰ ਕੇ ਰੇਲ ਤੋਂ ਤੇ ਇੱਥੇ ਤੁਸੀਂ ਰੂਮ ਲੈ ਕੇ ਰਹਿ ਬਹਿ ਸਕਦੇ ਆ। ਖਾਣ ਪੀਣ ਵਾਲੇ ਢਾਬੇ ਕਾਫੀ ਬਣੇ ਹੋਏ ਆ। ਮਾਲ ਰੋਡ ਤੇ ਤੁਹਾਨੂੰ ਢਾਬੇ ਵਾਹਵਾ ਮਿਲ ਜਾਣਗੇ ਰੇਲਵੇ ਸਟੇਸ਼ਨ ਦੇ ਨੇੜੇ ਤੇੜੇ ਆ ਕੇ। ਆ ਸਾਹਮਣੇ ਰੇਲਵੇ ਸਟੇਸ਼ਨ ਆ ਤੇ ਇਧਰਲੇ ਪਾਸੇ ਸਾਰੇ ਢਾਬੇ, ਫੋਨ ਵਾਲੀਆਂ ਦੁਕਾਨਾਂ ਕਾਫੀ ਹੈਗੀਆਂ ਜਿਹੜੀਆਂ, ਤੇ ਲਾਟਰੀ ਵਾਲੇ ਵੀ ਬੈਠੇ ਹੁੰਦੇ ਆ। ਆ ਜਿਵੇਂ ਸੈਣੀ ਲਾਟਰੀਆਂ ਵਾਲਾ, ਇਧਰ Punjab state lottery Diwali bumper ticket ਪੰਜ ਸੌ, ਇਹ ਵੀ ਜਿਹੜੇ ਮਾਲ ਰੋਡ ਤੇ ਬੈਠੇ ਆ, ਸਾਹਮਣੇ ਕੱਟੀ ਜਾਂਦੇ ਟਿਕਟਾਂ। ਇੱਥੇ ਆਪਣਾ ਬੈਠੇ ਹੁੰਦੇ ਹਨੂਮਾਨ ਚੌਂਕ ਕੋਲੇ ਮਜ਼ਦੂਰ, ਜਿਨ੍ਹਾਂ ਨੇ ਕਿਸੇ ਨੇ ਕੰਮ ਕਰਾਉਣਾ ਤੇ ਇੱਥੋਂ ਇਹ ਜਾਂਦੇ ਆ। ਸਾਹਮਣੇ ਉਹ ਏਸੀ ਮਾਰਕੀਟ ਆ ਜਾਂਦੀ ਆ ਤੇ ਇਧਰਲੇ ਪਾਸੇ ਦਫ਼ਤਰ ਜਿਹੜਾ ਫਾਇਰ ਸਟੇਸ਼ਨ ਵਾਲਾ ਆ ਜਾਂਦਾ। ਇਧਰਲੇ ਪਾਸੇ ਜਿਹੜਾ ਧੋਬੀ ਬਾਜ਼ਾਰ ਆ, ਇਹ ਹਨੂਮਾਨ ਚੌਂਕ ਆ। ਹਾਂਜੀ, ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਵਾ ਜਿਹੜਾ ਬਠਿੰਡੇ ਦਾ ਜਿਹੜਾ ਮਾਲ ਰੋਡ ਤੇ ਜਿਹਦੇ ਵਿੱਚ ਕਾਫੀ ਬ੍ਰਾਂਡਡ ਜਿਹੜੇ ਸ਼ੋਰੂਮ ਬਣੇ ਹੋਏ ਆ, ਦੁਕਾਨਾਂ ਬਣੀਆਂ ਹੋਈਆਂ ਹਨਾ, ਤੇ ਲੋਕਲ ਦੁਕਾਨਾਂ ਵੀ ਹੈਗੀਆਂ ਤੇ ਹਸਪਤਾਲ ਵੀ ਬਣੇ ਹੋਏ ਆ। ਤੇ ਆਪਾਂ ਉਹ ਤੁਹਾਡੇ ਨਾਲ ਅੱਜ ਸਾਂਝੀ ਕੀਤੀ ਵੀਡੀਓ। ਕਿਵੇਂ ਲੱਗੀ ਵੀਡੀਓ ਅੱਜ ਦੀ? ਤੇ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।